ਯੂਕੇ 'ਚ ਗੁਰਦਾਸਪੁਰ ਦੇ ਰਹਿਣ ਵਾਲੇ ਨੌਜਵਾਨ ਦੀ ਮੌਤ ਦੇ ਸੈਂਤੀ ਦਿਨਾਂ ਬਾਅਦ ਉਸ ਦੀ ਲਾਸ਼ ਅੱਜ ਗੁਰਦਾਸਪੁਰ ਪਹੁੰਚੀ ਅਤੇ ਇੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਇਕਰਮਨਜੀਤ ਸਿੰਘ ਦੀ ਉਮਰ ਪੱਚੀ ਸਾਲ ਸੀ ਤੇ ਕਰੀਬ ਤਿੰਨ ਸਾਲ ਪਹਿਲਾਂ ਉਹ ਪੜ੍ਹਾਈ ਲਈ ਯੂਕੇ ਗਿਆ ਸੀ। ਪੜ੍ਹਾਈ ਦੇ ਨਾਲ ਨਾਲ ਉਸਨੇ ਪਾਰਟ ਟਾਈਮ ਨੌਕਰੀ ਵੀ ਕੀਤੀ, ਜਿੱਥੇ ਕੰਮ ਕਰਦੇ ਸਮੇਂ ਬਾਰਾਂ ਦਸੰਬਰ ਨੂੰ ਉਸ ਦੀ ਕੰਧ ਡਿੱਗਣ ਨਾਲ ਉਸ ਦੀ ਮੌਤ ਹੋ ਗਈ।
ਬੇਟੇ ਮੇਰਾ ਬੇਟੇ ਮੇਰੇ ਦਾ ਨਾਂ ਹੈ ਕਰਮਨਜੀਤ ਸਿੰਘ। ਉਹ ਪੰਦਰਾਂ ਨੌ ਵੀਹ ਸੌ ਵੀਹ ਨੂੰ ਗਿਆ ਸੀਗਾ ਯੂਕੇ ਸਟੱਡੀ ਬੇਸ 'ਤੇ।
ਕੀ ਉੱਥੇ ਘਟਨਾ ਹੋ ਗਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਲੜਕੇ ਦੀ ਡੈਥ ਹੋ ਗਈ?
ਸਾਨੂੰ ਪੰਦਰਾਂ ਤਰੀਕ ਨੂੰ, ਪੰਦਰਾਂ ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ, ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ ਹੈ।
ਅ, ਅੰਕਲ, ਪਤਾ ਜਦੋਂ ਤੁਹਾਨੂੰ ਲੱਗਿਆ ਫਿਰ ਅ, ਕੀ ਕੁਛ ਜਿਹੜਾ ਪਰਿਵਾਰ ਤੇ ਕੀ ਬੀਤੀ ਉਦੋਂ ਮਨ ਤੇ ਤੁਹਾਡੇ?
ਜਦੋਂ ਪਤਾ ਲੱਗਾ, ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ 'ਤੇ, ਮੇਰੇ 'ਤੇ ਚੱਲ ਪਿਆ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਹੈ ਜਿਹੜੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਸਾਨੂੰ ਬੜੀਆਂ ਆਸਾਂ ਵੀ ਇੱਦਾਂ ਬੱਚਿਆਂ 'ਤੇ ਹੁੰਦੀਆਂ ਕਿ ਜਦੋਂ ਬੱਚਾ ਸਾਡਾ ਸਾਥ ਛੱਡ ਕੇ ਉਹ ਪਰਮਾਤਮਾ ਲੈ ਜਾਂਦਾ ਅਤੇ ਸਿਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ, ਸਿਰਫ ਦੁੱਖ ਹੀ ਦੁੱਖ ਹੁੰਦਾ।
ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਨ ਦਾ, ਜਿਵੇਂ ਉਹ ਬਾਹਰ ਗਿਆ ਸੀ, ਪੜ੍ਹਾਈ ਕਰਨ ਵੀ ਗਿਆ ਸੀ ਬਾਹਰ, ਕੀ ਸੁਪਨਾ ਸੀ ਅੱਗੇ ਬਣਨ ਦਾ?
ਦੇਖੋ, ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣੇ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ, ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ। ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ, ਪੜ੍ਹ ਲਿਖ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ। ਇਸ ਤੋਂ ਵੱਧ ਤਾਂ ਕੁਛ ਵੀ ਨਹੀਂ ਆ। ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ, ਉੱਥੇ ਬੱਚੇ ਖਾ ਸਕਦੇ ਨੇ। ਬੇਰੁਜ਼ਗਾਰੀ ਕਰਕੇ ਬੱਚੇ ਉੱਥੇ ਭੱਜਦੇ ਨੇ ਸਾਰੇ। ਆਮ ਜਿਹੜੇ ਲੋਕ ਬੱਚੇ ਜਾ ਰਹੇ ਆ, ਸਿਰਫ ਨਿਰੀ ਪੜ੍ਹਾਈ ਨਹੀਂ ਕਰਨ ਜਾਂਦੇ, ਆਪਣੀ ਰੋਜੀ ਰੋਟੀ ਕਮਾਉਣ ਜਾਂਦੇ ਆ। ਬੇਰੁਜ਼ਗਾਰੀ ਕਰਕੇ ਉੱਥੇ ਇੱਥੋਂ ਦੌੜ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਨਾ ਨੌਕਰੀਆਂ ਮਿਲ ਰਹੀਆਂ ਵਾ, ਉਹਦੇ ਕਰਕੇ ਬੱਚੇ ਉੱਥੇ ਗਏ ਨੇ। ਮੇਰਾ ਬੱਚਾ ਵੀ ਇਸੇ ਉਹਨਾਂ ਦੇ ਨਾਲ ਹੀ ਗਿਆ ਆਪਣੀ ਪੜ੍ਹਾਈ ਵਾਸਤੇ।
ਜਿਵੇਂ ਤੁਸੀਂ ਦੱਸ ਬੇਰੁਜ਼ਗਾਰੀ ਜਿਵੇਂ ਤੁਸੀਂ ਦੱਸਿਆ, ਫਿਰ ਬੱਚੇ ਦਾ ਸ਼ੁਰੂ ਤੋਂ ਸੁਪਨਾ ਸੀ ਬਾਹਰ ਜਾਣਾ ਕਿ ਜਾਂ ਇੱਥੇ ਉਹਨੂੰ ਕੋਈ ਨੌਕਰੀ ਵਗੈਰਾ ਉਹਦੀ ਕਾਬਲੀਅਤ ਦੇ ਬਰਾਬਰ ਨਹੀਂ ਮਿਲੀ?
ਬੱਚੇ ਨੇ ਪਲੱਸ ਟੂ ਕੀਤੀ ਮੈਡੀਕਲ ਦੇ ਵਿੱਚ, ਇੱਕ ਸਾਲ ਉਹ ਇੱਥੇ ਰਿਹਾ ਵੀ ਚਲੋ ਪਹਿਲਾਂ ਨੌਕਰੀ ਦੀ ਭਾਲ ਵਿੱਚ ਹੀ ਰਿਹਾ। ਜਦੋਂ ਕਿ ਪਤਾ ਲੱਗਾ ਵੀ ਨੌਕਰੀ ਦਾ ਕੋਈ ਚਾਂਸ ਨਹੀਂ ਬਣਦਾ, ਅਤੇ ਫਿਰ ਉਹਨੇ ਉੱਧਰ ਦੀ ਬਾਹਰ ਦੀ ਫਾਈਲ ਲਾ ਲਈ ਕਿ ਚਲੋ ਉੱਥੇ ਜਾ ਕੇ ਪੜ੍ਹ ਕੇ ਮਿਹਨਤ ਕਰ ਲਾਂਗੇ ਤਾਂ ਆਪਣੀ ਜ਼ਿੰਦਗੀ ਬਣਾ ਲਾਂਗੇ।
ਤੇ ਆਖਰੀ ਵਾਰ ਜਦੋਂ ਗੱਲਬਾਤ ਹੋਈ ਸੀ, ਕੀ ਗੱਲਬਾਤ ਹੋਈ ਸੀ?
ਆਖਰੀ ਵਾਰੀ ਬਸ ਤੰਦਰੁਸਤੀ ਜਿਹੜੀ ਹੈ, ਖੁਸ਼ੀ ਖੁਸ਼ੀ ਗੱਲਾਂ ਹੁੰਦੀਆਂ ਰਹੀਆਂ, ਪਹਿਲਾਂ ਰੋਜ਼ ਦੀ ਤਰ੍ਹਾਂ ਗੱਲਾਂ ਹੁੰਦੀਆਂ। ਐਤਵਾਰ ਸਾਡੇ ਨਾਲ ਗੱਲ ਹੋਈ ਸੀ, ਮਤਲਬ ਦਸ ਦਸੰਬਰ ਨੂੰ। ਬੜੇ ਆਪਣੀ ਮੰਮੀ ਨਾਲ, ਮੇਰੇ ਨਾਲ ਵੀ ਗੱਲਾਂ ਕੀਤੀਆਂ ਉਹਨਾਂ। ਬੜੇ ਖੁਸ਼ੀ ਭਰੇ ਮਾਹੌਲ ਵਿੱਚ ਸੀਗਾ ਉਹ, ਬੜਾ ਖੁਸ਼ ਸੀ ਅਤੇ ਆਪਣੇ ਕੰਮ ਤੋਂ ਵੀ ਸੰਤੁਸ਼ਟ ਸੀ, ਆਪਣੇ ਉੱਥੇ ਜਿਹੜਾ ਜੀਵਨ ਗੁਜ਼ਾਰਦਾ ਪਿਆ ਸੀ ਉਹਦੇ ਨਾਲ ਵੀ ਸੰਤੁਸ਼ਟ ਸੀ। ਅਚਾਨਕ ਮਤਲਬ ਜਿਹੜਾ ਇਹ ਪਰਮਾਤਮਾ ਨੇ ਉਹਦੇ ਉੱਤੇ ਜਿਹੜਾ।
ਦੇ ਵਿੱਚ ਇਹ ਵਾਕਿਆ ਜਿਹੜਾ ਹੋ ਗਿਆ।
ਪਰਿਵਾਰਿਕ ਮੈਂਬਰ ਦੱਸ ਰਹੇ ਕਿ ਲੜਕੇ ਨੇ ਆਉਣਾ ਵੀ ਹੈਗਾ ਸੀ ਆਹੀ ਦਿਨਾਂ ਵਿੱਚ।
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਆਉਣਾ ਸੀ ਜੀ, ਬੜੀਆਂ ਆਸਾਂ ਲਾਈ ਦੀਆਂ ਸੀ, ਬੜੇ ਚਾਅ ਸੀ ਮਨ ਵਿੱਚ, ਵਿਆਹ ਕਰਨਾ ਸੀ ਉਹਦਾ।
ਤੋ ਸਾਰੇ ਪਰਿਵਾਰ ਦੇ ਚਾਅ ਜਿਹੜੇ ਅਧੂਰੇ ਰਹਿ ਗਏ ਆ। ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਪਰਿਵਾਰ ਦੇ ਉੱਤੇ।
ਵੇਖਿਆ ਜਾਏ ਤਾਂ ਪੰਜਾਬ ਦੇ ਵਿੱਚੋਂ ਜਿਹੜੇ ਆ ਜ਼ਿਆਦਾਤਰ ਬੱਚੇ ਜਿਹੜੇ ਬਾਹਰ ਜਾ ਰਹੇ ਆ ਬੇਰੁਜ਼ਗਾਰੀ ਕਰਕੇ, ਪਰ ਆਏ ਦਿਨ ਕਿਤੇ ਨਾ ਕਿਤੇ ਜਿਹੜੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ, ਕਿਸੇ ਨਾ ਕਿਤੇ ਕੋਈ ਹੁੰਦਾ ਰਹਿੰਦਾ ਹੈ।
ਹਾਂਜੀ ਹਾਂਜੀ। ਆਹ ਇਹੀ ਕਾਰਨ ਹੈ ਜੀ, ਇਹ ਹਿੰਦੁਸਤਾਨ ਦੇ ਵਿੱਚ ਸਾਡੇ ਬੇਰੁਜ਼ਗਾਰੀ ਕਰਕੇ ਹੀ ਸਾਰੇ ਦੇਸ਼ ਦੇ ਜਿਹੜੇ ਨੌਜਵਾਨ ਆ ਬਾਹਰ ਜਾ ਰਹੇ ਆ। ਜੇਕਰ ਇੱਥੇ ਰੁਜ਼ਗਾਰ ਚੰਗਾ ਬੱਚਿਆਂ ਨੂੰ ਮਿਲੇ ਤਾਂ ਬਾਹਰ ਜਾਣ ਦੀ ਲੋੜ ਹੀ ਨਾ ਪਵੇ। ਅਤੇ ਸਰਕਾਰਾਂ ਨੂੰ ਚਾਹੀਦਾ ਕਿ ਜੇਕਰ ਰੁਜ਼ਗਾਰ ਬੱਚਿਆਂ ਨੂੰ ਇੱਧਰ ਹੀ ਮਿਲਣ ਅਤੇ ਬੱਚੇ ਇੱਧਰ ਹੀ ਕੰਮ ਕਰਨ, ਬਾਹਰ ਜਾਣ ਦੀ ਲੋੜ ਨਾ ਪਵੇ ਅਤੇ ਮਾਂ ਪਿਓ ਨੂੰ ਇਹ ਦੁੱਖਾਂ ਦੇ ਵਿੱਚੋਂ ਦੀ ਨਾ ਗੁਜ਼ਰਨਾ ਪਵੇ, ਇਹ ਹਾਦਸੇ ਨਾ ਉਹ ਵਾਪਰਨ ਅਤੇ ਮਾਂ ਪਿਓ ਦੇ ਉੱਤੇ ਇੱਦਾਂ ਦੁੱਖਾਂ ਦੇ ਪਹਾੜ ਜਿਹੜੇ ਨਾ ਡਿੱਗਣ।